Punjab ਦੇ ਵਿੱਚ ਜਿੱਥੇ ਵੀ ਯਾਤਰਾ ਜਾਰੀ ਹੈ, ਉੱਥੇ ਇੱਕ ਤੂਫਾਨ ਖੜਾ ਹੋ ਰਿਹਾ। ਲੋਕੀ ਇਕੱਠੇ ਹੋ ਰਹੇ, ਦੁਕਾਨਾਂ ਤੋਂ ਨਿਕਲ ਕੇ, ਘਰਾਂ ਤੋਂ ਨਿਕਲ ਕੇ ਸਵਾਗਤ ਕਰ ਰਿਹਾ। ਕਿਉਂ? ਉਹਨਾਂ ਨੇ ਦੇਖਿਆ ਕਿ ਪਿਛਲੇ 3 ਸਾਲਾਂ ਦੇ ਅੰਦਰ ਝਾੜੂ ਵਾਲਿਆਂ ਨੇ Punjab ਬਰਬਾਦ ਕਰ ਦਿੱਤਾ। ਇੱਕ ਐਜਾ ਸ਼ਰਾਬੀ ਨਸ਼ੇੜੀ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ, ਜਿਹਨੇ Punjab ਦੇ ਵਾਸਤੇ ਕਰਨਾ ਕੀ ਸੀ, ਉਹ ਆਪਣੇ ਕਰੋੜਾਂ ਰੁਪਏ ਖਰਚ ਕੇ ਕੇਜਰੀਵਾਲ ਨੂੰ ਤਗੜਾ ਕਰਨ ਵਾਸਤੇ ਪੂਰੇ ਦੇਸ਼ ਵਿੱਚ Punjab ਦਾ ਖਜ਼ਾਨਾ ਪਾਈ ਜਾਂਦਾ ਹੈ। ਹੁਣ ਵੀ ਮੈਂ ਕਹਿਣਾ ਚਾਹੁੰਦਾ ਅਤੇ ਇਹਦੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ। ਭਗਵੰਤ ਮਾਨ ਨੇ ਜਿੰਨੇ ਆਪਣੇ ਰੀਅਲ ਅਸਟੇਟ ਤੇ ਬਿਲਡਰ ਹੈ, ਉਹਨਾਂ ਤੋਂ 5-5 ਕਰੋੜ ਰੁਪਈਆ ਮੰਗਿਆ ਇਸ ਇਲੈਕਸ਼ਨ ਵਾਸਤੇ। ਤੁਸੀਂ ਦੇਖ ਲਓ, ਤਕਰੀਬਨ ਇਹਨਾਂ ਨੇ 100-150 ਬੰਦੇ ਦੀ ਲਿਸਟ ਬਣਾ ਕੇ ਇਹਨਾਂ ਨੇ ਕਰਾਈ ਹੈ। ਮੈਨੂੰ ਲੱਗਦਾ 200-300 ਕਰੋੜ ਰੁਪਈਆ ਇਕੱਠਾ ਐਕਸਟੋਰਸ਼ਨ ਕਰ ਰਹੇ ਹੈ। Punjab ਦੇ ਰੀਅਲ ਅਸਟੇਟ ਤੇ ਬਿਲਡਰ ਲੌਬੀ ਤੋਂ ਐਕਸਟੋਰਸ਼ਨ ਤੇ ਲੱਗੇ ਹੈ। ਉਹਨਾਂ ਨੂੰ ਕਿਹਾ, ਜੇ ਤੁਸੀਂ ਪੈਸਾ ਨਹੀਂ ਦੋਗੇ 5 ਕਰੋੜ ਰੁਪਈਆ ਮੈਨੂੰ, ਨਹੀਂ ਤਾਂ ਫਿਰ ਮੈਂ ਤੁਹਾਡੇ ਸਾਰੇ ਲਾਇਸੈਂਸ ਕੈਂਸਲ ਕਰੂੰਗਾ, ਵਿਜੀਲੈਂਸ ਇਨਕੁਆਇਰੀ ਕਰੂੰਗਾ। ਆਹ ਜਿਹੜੀ ਪਾਰਟੀ ਹੈ, ਐਕਸਟੋਰਸ਼ਨਿਸਟ ਹੈ, ਆਹ ਤਾਂ ਇੱਥੇ ਲੁੱਟਣ ਵਾਸਤੇ ਆਈ ਹੈ। ਤੇ ਪਿਛਲੇ 3 ਸਾਲਾਂ 'ਚ ਸਣੇ ਉਹਦੀ ਧਰਮ ਪਤਨੀ ਤੋਂ ਲੈ ਕੇ ਸਾਰਾ ਪਰਿਵਾਰ ਇੱਕੋ ਹੀ ਮਿਸ਼ਨ ਤੇ ਆ ਕਿ ਪੈਸੇ ਇਕੱਠੇ ਕਰ ਲਓ, ਪੈਸੇ ਇਕੱਠੇ ਕਰ ਲਓ। ਸੋ ਜਿਹੜਾ ਮੁੱਖ ਮੰਤਰੀ ਆਪ ਹੀ ਇਹ ਆਪਣੇ ਘਰ ਨੂੰ ਲੁੱਟਣ ਲੱਗ ਜੇ, ਉਹ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਹੈ, ਮੈਂ ਇੱਕ ਵਾਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਆਪਾਂ Punjab ਬੁਲਾਈਏ, ਤਾਂ ਹੀ Punjab ਅੱਗੇ ਵਧੂਗਾ।
ਪਰ ਮੁੱਖ ਮੰਤਰੀ ਸਾਹਿਬ ਤਾਂ ਉਲਟਾ ਤੁਹਾਡੇ ਤੇ ਦੋਸ਼ ਲਾਉਂਦੇ ਰਹੇ ਆ ਜੀ।